ਹੜ੍ਹਾਂ ਨੇ Punjab 'ਚ ਮਚਾਈ ਤਬਾਹੀ, ਦੇਖਦੇ ਹੀ ਦੇਖਦੇ School 'ਚ ਭਰਿਆ ਪਾਣੀ, ਫਸ ਗਏ ਚਾਰ ਸੌ ਵਿਦਿਆਰਥੀ ਤੇ ਅਧਿਆਪਕ। ਗੁਰਦਾਸਪੁਰ ਦੇ ਪਿੰਡ ਦਬੂੜੀ ਵਿਖੇ ਸਥਿਤ ਨਵੋਦਿਆ ਸਕੂਲ ਹੜ੍ਹ ਦੀ ਚਪੇਟ ਦੇ ਵਿੱਚ ਆ ਗਿਆ ਹੈ। ਸਕੂਲ ਕੈਂਪਸ ਦੇ ਵਿੱਚ ਪਾਣੀ ਵੜ ਜਾਣ ਨਾਲ ਲਗਭਗ ਚਾਰ ਸੌ ਵਿਦਿਆਰਥੀ ਤੇ ਕਈ ਅਧਿਆਪਕ ਅੰਦਰ ਹੀ ਫਸ ਗਏ। ਅਚਾਨਕ ਬਣੀ ਇਸ ਨਾਜ਼ੁਕ ਸਥਿਤੀ ਨੇ ਬੱਚਿਆਂ ਦੇ ਮਾਪਿਆਂ ਅਤੇ ਪਿੰਡ ਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਜਿਵੇਂ ਹੀ ਪ੍ਰਸ਼ਾਸਨ ਨੂੰ ਇਸ ਬਾਰੇ ਜਾਣਕਾਰੀ ਮਿਲੀ, ਤੁਰੰਤ ਰੈਸਕਿਊ ਟੀਮਾਂ ਨੂੰ ਮੌਕੇ ਤੇ ਭੇਜਿਆ ਗਿਆ। ਐਨਡੀਆਰਐਫ ਅਤੇ ਸਥਾਨਕ ਪੁਲਿਸ ਦੇ ਜਵਾਨਾਂ ਵੱਲੋਂ ਬੱਚਿਆਂ ਅਤੇ ਅਧਿਆਪਕਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਉਣ ਦੇ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸਕੂਲ ਅੰਦਰ ਫਸੇ ਬੱਚਿਆਂ ਨੂੰ ਕਿਸੇ ਕਿਸਮ ਦੀ ਘਬਰਾਹਟ ਨਾ ਹੋਵੇ, ਇਸ ਲਈ ਅਧਿਆਪਕ ਉਹਨਾਂ ਦਾ ਮਨੋਬਲ ਬਣਾਈ ਰੱਖਣ ਦੇ ਲਈ ਜੁਟੇ ਹੋਏ ਨੇ। ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਹੈ ਕਿ ਰੈਸਕਿਊ ਕਾਰਵਾਈ ਪੂਰੀ ਤਰ੍ਹਾਂ ਯੋਜਨਾਬੱਧ ਢੰਗ ਦੇ ਨਾਲ ਚੱਲ ਰਹੀ ਹੈ ਤੇ ਜਲਦੀ ਹੀ ਸਾਰੇ ਵਿਦਿਆਰਥੀਆਂ ਅਤੇ ਸਟਾਫ ਨੂੰ ਬਾਹਰ ਕੱਢ ਦਿੱਤਾ ਜਾਵੇਗਾ। ਇਲਾਕੇ ਦੇ ਲੋਕ ਵੀ ਰਾਹਤ ਕਾਰਜਾਂ ਦੇ ਵਿੱਚ ਸਹਿਯੋਗ ਦੇ ਰਹੇ ਨੇ। ਇਸ ਘਟਨਾ ਨੇ ਇੱਕ ਵਾਰ ਫਿਰ ਦਰਸਾਇਆ ਹੈ ਕਿ ਹੜ੍ਹ ਦੀ ਸਥਿਤੀ 'ਚ ਸਕੂਲਾਂ ਅਤੇ ਸੰਸਥਾਵਾਂ ਦੀ ਸੁਰੱਖਿਆ ਲਈ ਪਹਿਲਾਂ ਤੋਂ ਹੀ ਪੱਕੀਆਂ ਤਿਆਰੀਆਂ ਹੋਣੀਆਂ ਬਹੁਤ ਜ਼ਰੂਰੀ ਨੇ।
ਆਰਿਅਨ, ਮੈਂ ਨਾਈਨਥ ਬੀ ਕਲਾਸ 'ਚ ਹਾਂ ਤੇ ਮੈਂ ਸੀਨੀਅਰ ਬੱਚਾ ਸਦਨ ਤੋਂ, ਤੇ ਸਾਡੇ ਸਕੂਲ 'ਚ ਇੰਨਾ ਇੰਨਾ ਪਾਣੀ ਹੈ।
ਹਾਂਜੀ, ਉਹਨੀ ਕੀ ਬਾਈਟ ਹੀ ਕਰਾਂ ਵਹੀਂ ਕਰਾਂ। ਥੋੜੀ ਦੇਰ ਰੁਕੋ, ਮੈਂ ਬਾਈਟ ਕਰਾਂ ਬੱਚੋਂ।
ਬਸ ਉਹ ਸਵੇਰ ਤੋਂ ਸ਼ੁਰੂ ਆ, ਸਵੇਰੇ ਥੋੜ੍ਹਾ ਹੀ, ਹੁਣ ਵੱਧ ਗਿਆ ਦਾ ਆ।
ਮੈਂ ਬਈ ਬਾਈਟ ਪੇ ਹੂੰ।
ਤੇ ਬਸ ਤੇ ਹੁਣ ਬੱਚੇ ਤੇ ਹੋਣੇ ਸਾਢੇ ਪੰਜ ਸੌ
ਕਿੰਨੇ ਬੱਚੇ ਫਸੇ ਉੱਥੇ?
ਅਰੇ ਬਾਈਟ ਛੋੜ
ਬੱਚੇ।
ਤੁਹਾਨੂੰ ਕੌਣ ਲੈ ਕੇ ਆਇਆ?
ਦੂੰ, ਇੱਕ ਬੱਚਾ ਬਾਹਰ ਨਿਕਲ ਆਇਆ।
ਸਾਨੂੰ ਸਾਨੂੰ ਤੇ ਸਾਡੇ ਘਰ ਦੇ ਲੈ ਕੇ ਆਏ।
ਕਿੱਦਾਂ ਲੈ ਕੇ ਆਏ?
ਦੋ ਦੋ ਮਿੰਟ ਰੁਕਿਏ ਸਿਰਫ ਦੋ ਮਿੰਟ।
ਹਿੰਮਤ ਕਰਕੇ ਨਹੀਂ, ਉੱਦਾਂ ਹੀ ਪੈਦਲ ਲੈ ਕੇ ਆਏ, ਆਪਾਂ ਤੇ ਪੈਦਲ ਆਏ ਹਾਂ।
ਪਾਣੀ ਕਿੰਨਾ ਕੁ ਵਾ?
ਪਾਣੀ ਤੇ ਇੰਨਾ ਇੰਨਾ ਚਾਰ ਚਾਰ ਫੁੱਟ ਸੜਕ ਤੇ ਹੀ
ਚਾਰ ਹਾਂਜੀ।
ਕਿੰਨੇ ਬੱਚੇ ਜੇ ਉੱਥੇ ਹੈਗੇ ਨੇ?
ਆ।
ਉੱਥੇ ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ ਜਾਂ ਚਾਰ ਸੌ।
ਉਹਨੇ ਸਾਢੇ ਚਾਰ ਸੌ ਕੋ ਬੱਚੇ ਹੋਣੇ ਆ ਹੁਣ ਸਾ- ਸਾਡੇ ਆਉਣ ਤੋਂ ਬਾਅਦ ਆ ਇੰਨੇ ਕੁ।
ਤੇਰੀ ਵਾਰੀ। ਉਹ ਤੂੰ ਕਿਹੜੀ ਕਲਾਸ ਪੜ੍ਹਦਾ ਸੀ?
ਮੈਂ ਨਾਈਨਥ ਬੀ।
ਤੇ ਟੀਚਰਾਂ ਛੁੱਟੀ ਨਹੀਂ ਕੀਤੀ ਤੁਹਾਨੂੰ?
ਤੁਸੀਂ ਕਿਹਾ ਨਹੀਂ ਵੀ ਜੇ ਪਾਣੀ ਵੱਧ ਗਿਆ, ਛੁੱਟੀ ਕਰ ਦਿਓ ਤੁਹਾਨੂੰ?
ਨਾ ਟੀਚਰ ਨਹੀਂ, ਉਹ ਕੱਲ ਤੱਕ ਤੇ ਨਹੀਂ ਸੀਗਾ ਨਾ ਪਾਣੀ, ਕੱਲ ਤੱਕ ਨਹੀਂ ਸੀਗਾ, ਸਾਨੂੰ ਲੱਗਿਆ ਨਹੀਂ ਆਊਗਾ, ਸਵੇਰੇ ਆਇਆ ਪਾਣੀ। ਕਿਤੇ ਹੁਣ ਬੱਚ- ਟੀਚਰਾਂ ਨੇ ਛੁੱਟੀ ਕਰ ਦੇਣੀ ਸਾਨੂੰ, ਟੀਚਰ ਦੀ ਕੋਈ ਗਲਤੀ ਨਹੀਂ ਇਹਦੇ ਵਿੱਚ।
ਚੱਲ ਆਪਾਂ ਤਾਂ।
ਮੈਂ ਨੌਵੀਂ ਬੀ ਦਾ ਤੇ ਜੂਨੀਅਰ ਏ ਦਾ ਛਾਤਰ ਆ।
ਅੱਛਾ,
ਕੀ ਹਾਲਾਤ ਬਣੇ ਉੱਥੇ?
ਉੱਥੇ ਪਾਣੀ ਬੜਾ, ਮਤਲਬ ਕਿ ਹੁਣ ਤੇ ਚਾਰ ਚਾਰ ਫੁੱਟ ਹੋ ਗਿਆ ਦਾ ਪਾਣੀ। ਪਹਿਲਾਂ ਮਤਲਬ ਕਿ ਹਜੇ ਪੈੜਾਂ ਤੱਕ ਵੀ ਨਹੀਂ ਪਹੁੰਚਦਾ, ਹੁਣ ਯਕਦਮ ਹੋਇਆ ਰਾਤ ਨੂੰ ਸਾਢੇ ਕੁ ਚਾਰ ਵਜੇ ਨਾਲ।
ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਉੱਥੇ?
ਤੇ ਕਿੱਦਾਂ
ਨਾ।
ਤੁਹਾਨੂੰ ਕੌਣ
ਹਾਂਜੀ, ਕੋਈ
ਪਹੁੰਚਿਆ ਸਰ।
ਕੱਢ ਕੇ ਲਿਆਇਆ ਪੁੱਤ?
ਕੋਈ ਸਾਨੂੰ ਬਾਹਰ ਸਾਡੇ ਘਰ ਦੇ ਲੈ ਕੇ ਆਏ ਆ।
ਸਵੇਰ ਦੀ ਰੋਟੀ ਪਾਣੀ ਦਿੱਤੀ ਤੁਹਾਨੂੰ ਕੋਈ?
ਪ੍ਰਸ਼ਾਸਨ ਵਾਲਾ ਕੋਈ ਨਹੀਂ?
ਸਵੇਰ ਦੇ ਹਨ, ਹਾਂਜੀ।
ਰੋਟੀ ਪਾਣੀ ਖਵਾਇਆ ਤੁਹਾਨੂੰ?
ਹਾਂਜੀ, ਬ੍ਰੈਡ ਆਮਨ ਤੇ ਨਾਲ ਚਾਹ ਦਿੱਤੀ।
ਤੇ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਆਇਆ, ਆਪੇ ਕੱਢ ਕੇ ਲਿਆ ਪੇਰੈਂਟਸ?
ਹਾਂਜੀ।
ਕਦੋਂ ਪਾਣੀ ਵਧਿਆ ਸੀ?
ਇਹ ਸਾਢੇ ਕੁ ਚਾਰ ਵਜੇ ਨਾਲ।
ਤੁਸੀਂ ਕਹਿ ਨਹੀਂ ਵੀ ਇਹਨੂੰ ਛੱਡ ਦਿਓ, ਜਾਣ ਦਿਓ ਉਹਨੂੰ?
ਸਾਡੀ ਕਿੱਥੇ ਕਿਸੇ ਨੇ ਸੁਣਨੀ।
ਜੀ ਸਰ, ਮੇਰਾ ਨਾਮ ਮੰਜੂ ਹੈ, ਮੈਂ ਤਾਲਪੁਰ ਪੰਡੋਰੀ ਤੋਂ ਹਾਂ। ਮੇਰੀ ਬੇਟੀ ਸਿਕਸਥ ਕਲਾਸ 'ਚ ਇੱਥੇ ਪੜ੍ਹਦੀ ਹੈ ਸਟਾਈਲਾ।
ਤੇ ਅਸ ਆਪਾਂ ਕੱਲ੍ਹ ਦਾ ਹੀ ਸਰ ਬਹੁਤ ਫੋਨ ਕਰਨ ਦੇ ਆ ਸਕੂਲ ਦੇ ਵਿੱਚ ਕਿ ਬੱਚੇ ਸਾਰਿਆਂ ਨੂੰ ਛੁੱਟੀਆਂ ਪੈ ਗਈਆਂ ਤੇ ਸਾਡੇ ਬੱਚਿਆਂ ਨੂੰ ਵੀ ਸਰ ਛੁੱਟੀਆਂ ਪਈਆਂ ਜਾਂ ਕਿੱਦਾਂ ਵਾ, ਕੀ ਮਾਹੌਲ ਚਾਲ ਆ, ਪਰ ਕਹਿੰਦੇ ਇਹੀ ਬਸ ਕਹਿੰਦੇ ਕਿ ਬੱਚੇ ਠੀਕ ਆ ਤੁਹਾਡੇ, ਬਿਲਕੁਲ ਠੀਕ ਆ। ਹੁਣ ਸਵੇਰ ਛੇ ਵਜੇ ਦਾ ਪਾਣੀ ਇੱਥੇ ਕਾਫੀ ਰਾਤ ਦਾ ਆ ਚੁੱਕਿਆ ਵਾ, ਬੱਚੇ ਸਾਡੇ ਫਸੇ ਹੋਏ ਆ, ਪਰ ਸਾਨੂੰ ਕੋਈ ਵੀ ਹੈਲਪ ਨਹੀਂ ਮਿਲ ਰਹੀ ਇੱਥੋਂ। ਅਸੀਂ ਪਿੰਡ ਦੇ ਬਾਹਰ ਖੜੇ ਆ ਲੱਖੋਵਾਲ ਵਾਲੀ ਸਾਈਡ, ਪਰ ਕੋਈ ਹੈਲਪ ਨਹੀਂ ਮਿਲਣ ਦੀ। ਹੁਣ ਪ੍ਰਸ਼ਾਸਨ ਨੂੰ ਸਾਡੀ ਗੱਲ ਇਹੀ ਬੇਨਤੀ ਹੈ ਸਾਡੀ ਕਿ ਜਲਦ ਤੋਂ ਜਲਦ ਸਾਡੇ ਬੱਚੇ ਬਾਹਰ ਆਉਣ।
ਬੱਚੇ ਨਾਲ ਗੱਲਬਾਤ ਹੋਈ ਆ?
ਕੋਈ ਵੀ ਬੱਚੇ ਨਾਲ ਗੱਲਬਾਤ ਕੋਈ ਨਹੀਂ ਹੋਈ ਹੈਗੀ।
ਹੁਣ ਕਿੱਥੇ ਬੱਚੇ? ਦੂਜੀ ਬਿਲਡਿੰਗ 'ਚ ਬੈਠੇ, ਕਿੱਥੇ ਬੈਠੇ ਨੇ?
ਸਾਨੂੰ ਤੇ ਇਹੀ ਕਿਹਾ ਗਿਆ ਕਿ ਦੂਸਰੀ ਬਿਲਡਿੰਗ 'ਚ ਹੈ ਬੱਚੇ ਨੂੰ, ਕਿਉਂਕਿ ਨੀਚੇ ਵਾਲੀ ਬਿਲਡਿੰਗ ਤੇ ਪੂਰੀ ਪਾਣੀ ਨਾਲ ਭਰੀ ਹੋਈ ਆ।
ਸਰ, ਮੇਰਾ ਨਾਮ ਅਮਨਦੀਪ ਕੌਰ ਹੈ, ਮੇਰੇ ਬੱਚੇ ਦਾ ਨਾਮ ਅਭਿਜੀਤ ਹੈ। ਸਿਕਸ ਕਲਾਸ ਵਿੱਚ ਐਸੇ ਸਾਲ ਹੀ ਉਹ ਆਇਆ ਹੈ ਤੇ ਪਰ ਆ ਹੁਣ ਜਿਹੜਾ ਮੌਸਮ ਖਰਾਬ ਹੋਣ ਕਰਕੇ ਬੱਚੇ ਸਾਡੇ ਉੱਥੇ ਫਸੇ ਹੋਏ ਸਕੂਲ ਦੇ ਵਿੱਚ, ਜਵਾਹਰ ਨਵਾ- ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ, ਤੇ ਅਜੇ ਤੱਕ ਸਾਡੇ ਬੱਚੇ ਬਾਹਰ ਨਹੀਂ ਆਏ, ਉੱਥੇ ਹੀ ਫਸੇ ਪਏ ਨੇ। ਨਾ ਕੋਈ ਪ੍ਰਸ਼ਾਸਨ, ਨਾ ਕੋਈ ਮੀਡੀਆ ਉੱਥੇ ਕੁਛ ਨਹੀਂ ਪਹੁੰਚਿਆ। ਹੁਣ ਤੁਸੀਂ ਚਲੋ ਆਏ ਹੋ ਤਾਂ ਸ਼ਾਇਦ ਕੋਈ ਸੁਣਵਾਈ ਹੋ ਜੇ, ਪਰ ਸਾਡੇ ਬੱਚੇ ਉੱਥੇ ਸੇਫ ਨਹੀਂ ਹੈਗੇ। ਜੇ ਸਕੂਲ ਵਿੱਚ ਫੋਨ ਕਰਦੇ ਆ ਤਾਂ ਕੋਈ ਫੋਨ ਨਹੀਂ ਚੁੱਕਦਾ। ਅੱਗੋਂ ਕਹਿੰਦੇ ਆ ਕਿ ਤੁਹਾਡੇ ਬੱਚੇ ਸੇਫ ਨੇ, ਕੋਈ ਨਾ, ਉੱਪਰਲੀ ਡੋਮ 'ਚ ਚੜਾਏ ਹੋਏ। ਬੱਚੇ ਥੱਲੜੀ ਰੂਮ ਦੇ ਵਿੱਚ ਉੱਪਰ ਚੜਾ ਤੇ ਦਿੱਤੇ ਆ, ਪਰ ਜੇ ਬਿਲਡਿੰਗ ਨੂੰ ਕੁਛ ਨੁਕਸਾਨ ਪਹੁੰਚ ਜੇ ਤਾਂ ਫਿਰ ਬੱਚਿਆਂ ਦਾ ਕੌਣ ਜ਼ਿੰਮੇਵਾਰ ਹੈ?
ਪਰ ਤੀਹ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਸਰਕਾਰ ਨੇ।
ਨਹੀਂ ਸਰ, ਇਹਨਾਂ ਨੇ ਛੁੱਟੀ।
ਇਹਨਾਂ ਨੇ ਕੋਈ ਛੁੱਟੀ ਨਹੀਂ ਕੀਤੀ। ਸਾਰੇ Punjab ਦੇ ਵਿੱਚ ਸਕੂਲ ਦੇ ਵਿੱਚ ਛੁੱਟੀਆਂ ਨੇ, ਤੀਹ ਤੱਕ ਛੁੱਟੀਆਂ ਹੋਈਆਂ ਪਈਆਂ ਨੇ। ਤਿੰਨ ਦਿਨ ਹੋ ਗਏ ਆ, ਨਿਊਜ਼ ਆ ਰਹੀ ਹੈ ਕਿ ਤੇ ਸਕੂਲ ਦੇ ਵਿੱਚ ਛੁੱਟੀਆਂ ਨੇ, ਛੁੱਟੀਆਂ ਨੇ। ਅਸੀਂ ਇਹਨਾਂ ਨੂੰ ਫੋਨ ਕੀਤੇ ਕਿ ਸਾਰੇ ਸਾਰੇ Punjab ਦੇ ਵਿੱਚ ਛੁੱਟੀਆਂ ਹੋ ਗਈਆਂ ਨੇ, ਸਾਰੇ ਸਕੂਲ ਬੰਦ ਹੈ, ਕਿ ਸਾਡੇ ਬੱਚਿਆਂ ਨੂੰ ਕਿਉਂ ਨਹੀਂ ਛੁੱਟੀਆਂ ਹੋਈਆਂ? ਸਾਨੂੰ ਜੀ ਸਾਨੂੰ ਅ, ਅ, ਸੈਂਟਰ ਸਰਕਾਰ ਵੱਲੋਂ ਸਾਨੂੰ ਕੋਈ ਆਰਡਰ ਨਹੀਂ ਆਇਆ ਜੇ ਸਰ ਆਪਾਂ ਸਕੂਲ ਨਹੀਂ ਬੰਦ ਕਰ ਸਕਦੇ, ਨਾ ਹੀ ਤੁਸੀਂ ਬੱਚੇ ਲੀਵ ਤੇ ਲੈ ਕੇ ਜਾ ਸਕਦੇ ਹੋ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਡੀ ਇਹੀ ਮੰਗ ਹੈ ਕਿ ਸਾਡੇ ਬੱਚੇ ਜਲਦ ਤੋਂ ਜਲਦ ਸਾਡੇ ਸਾਡੇ ਬੱਚੇ ਸਾਡੇ ਕੋਲ ਹੋਣੇ ਚਾਹੀਦੇ, ਸੇਫ ਉਹ ਵੀ।
ਹਾਂਜੀ ਸਰ, ਮੇਰਾ ਨਾਮ ਸੰਧਿਆ, ਮੈਂ ਤਾਲਪੁਰ ਪੰਡੋਰੀ ਤੋਂ ਹਾਂ। ਮੇਰਾ ਬੇਟਾ ਮੌਲਿਕ ਸ਼ਰਮਾ ਇੱਥੇ ਸਿਕਸ ਕਲਾਸ 'ਚ ਹੈ ਤੇ ਕੱਲ ਵੀ ਫੋਨ ਕੀਤੇ ਸੀ ਤੇ ਸਰ ਬੋਲਦੇ ਸੇਫ ਆ, ਸਭ ਕੁਝ ਸੇਫ ਹੈ, ਕੋਈ ਗੱਲ ਨਹੀਂ। ਕੱਲ ਸ਼ਾਮ ਨੂੰ ਮੈਂ ਕਿਹਾ ਸੀ ਸੱਤ ਵਜੇ ਕਿ ਸਰ ਮੈਂ ਲੈ ਜਾਂਦੀ ਆਣ ਕੇ, ਤੇ ਸਰ ਨੇ ਨਹੀਂ ਭੇਜਿਆ। ਕੱਲ ਵੀ ਇਹਨਾਂ ਦਾ ਸਕੂਲ ਲੱਗਾ ਹੋਇਆ ਸੀ, ਜਦੋਂ ਕਿ ਜਦੋਂ ਕਿ ਸਾਰੇ ਛੁੱਟੀਆਂ ਪਈਆਂ ਹੋਈਆਂ ਨੇ। ਕੱਲ ਵੀ ਇਹਨਾਂ ਨੇ ਕਲਾਸਿਸ ਲਗਾਈਆਂ ਨੇ ਸ਼ਾਮ ਨੂੰ, ਇਹਨਾਂ ਦਾ ਰਿਮੀਡੀਅਲ ਲੱਗਦੀ, ਟਿਊਸ਼ਨ ਲੱਗਦੀ ਆ, ਉਹ ਵੀ ਲੱਗੀ ਇਹਨਾਂ ਦੀ ਸ਼ਾਮ ਨੂੰ। ਤੇ ਬਾਕੀ ਮੈਂ ਅੱਜ ਮਾਰਨਿੰਗ ਫੋਨ ਕੀਤਾ ਹੈ ਤੇ ਬੋਲ ਰਹੇ ਥੇ ਨਹੀਂ, ਬੱਚੇ ਸੇਫ ਆ, ਉੱਪਰ ਵਾਲੇ ਡੋਮ ਚ ਕਰਤੇ, ਥੱਲੇ ਵਾਲੇ ਡੋਮ ਚ ਪਾਣੀ ਹੈ। ਪ੍ਰਿੰਸੀਪਲ ਸਰ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਜੀ ਸਾਨੂੰ ਉੱਪਰ ਤੋਂ ਹੀ ਆਰਡਰ ਨਹੀਂ ਆਏ, ਅਸੀਂ ਤੁਹਾਡੇ ਬੱਚੇ ਕਿੱਦਾਂ ਭੇਜ ਦਿੰਦੇ? ਤੇ ਹੁਣ ਕੋਈ ਫੋਨ ਨਹੀਂ ਚੁੱਕ ਰਿਹਾ, ਫੋਨ ਸਵਿਚ ਆਫ ਆ ਰਿਹਾ।
ਅਧਿਕਾਰੀ ਕੀ ਕਹਿੰਦੇ? ਭਗਵੰਤ ਮਾਨ ਆ ਰਿਹਾ?
ਹਾਂਜੀ, ਉਹ ਕਹਿੰਦੇ ਆ ਕਿ ਭਗਵੰਤ ਮਾਨ ਆ ਰਹੇ ਆ ਤੇ ਜ਼ਿਆਦਾ ਉਧਰ ਡਿਊਟੀਆਂ ਲੱਗੀਆਂ ਹੋਈਆਂ ਨੇ, ਕਰਾਂਗੇ ਇਹਨਾਂ ਨੂੰ ਵੀ ਕਰਾਂਗੇ, ਪਹਿਲੇ ਉਧਰ ਦੇਖ ਲਈਏ। ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਚਾਹੁੰਦੇ ਕਿ ਸਾਡੇ ਬੱਚੇ ਨੂੰ ਸੇਫਲੀ ਅੰਦਰੋਂ ਬਾਹਰ ਕੱਢਿਆ ਜਾਏ।